ਹੋ ਸਕਦਾ ਕੱਲ੍ਹ ਨੂੰ ਮੋਦੀ ਸਾਹਿਬ ਮੈਨੂੰ ਮਿਲਣ ਵੀ ਗਿਆਨੀ, ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ, ਤੇ ਫਿਰ ਮੈਂ ਵੀ ਲਾਲਚ ਤਾਂ ਮੈਨੂੰ ਵੀ ਹੈਗਾ ਹੀ ਵੀ ਮੈਂ ਵੀ ਬਣਾਂ, ਕੋਈ ਮਾੜੀ ਗੱਲ ਥੋੜ੍ਹੀ ਹੈ। ਪਰ ਜੇ ਮੈਂ ਬਣ ਗਿਆ ਤੇ ਮੈਂ ਤਾਂ ਫਿਰ ਕੱਢ ਦੂੰ ਵੱਟ। ਐ ਨਹੀਂ ਹੈਗਾ ਵੀ ਅਸੀਂ ਵਾਅਦੇ ਕੇ ਪਾਸੇ ਹੋ ਜਾਵਾਂਗੇ ਜਾਂ ਅਸੀਂ ਜ਼ਮੀਨਾਂ ਖਰੀਦਾਂਗੇ, ਕੋਠੀਆਂ ਪਾਵਾਂਗੇ। ਨਾ, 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 ਬਿਲਕੁਲ ਨਹੀਂ, ਕਦੇ ਨਹੀਂ। ਹਾਲਾਂਕਿ ਮੈਂ ਮਜ਼ਾਕ ਕਰਦਾ ਜਿਹੜੀ ਮੈਂ ਗੱਲ ਕਹੀ ਹੈ, ਇੱਦਾਂ ਕਿੱਦਾਂ ਕਹਿ ਦੇਣਗੇ ਮੈਨੂੰ ਮੁੱਖ ਮੰਤਰੀ ਬਣਾਉਣ ਵਾਸਤੇ ਉਹ, ਪਰ ਕਹਿ ਵੀ ਸਕਦੇ, ਕੋਈ ਵੱਡੀ ਗੱਲ ਨਹੀਂ। ਜੇ ਮੈਂ ਕਹਿ ਤਾ ਵੀ ਮੈਂ ਤਾਂ ਫੇਰ ਆਊਂ, ਵੀ ਮੈਨੂੰ ਮੁੱਖ ਮੰਤਰੀ ਬਣਾ, ਮੰਨ ਵੀ ਸਕਦੇ, ਵੱਡੀ ਗੱਲ ਨਹੀਂ, ਕੋਈ ਜ਼ਰੂਰੀ ਨਹੀਂ। ਆਹ ਜਿਹੜੇ ਝਾੜੂ ਵਾਲੇ ਹੁਣ ਜਿਤਾਏ ਆ, ਕੋਈ ਕਹਿੰਦਾ ਜੀ ਮੈਂ ਤਾਂ ਮੋਬਾਈਲਾਂ ਦੀ ਰਿਪੇਅਰ ਕਰਦਾ ਸੀ, ਮੈਂ ਟੈਕਸੀ ਚਲਾਉਂਦਾ ਸੀ। ਮੈਂ ਤਾਂ ਫੇਰ ਵੀ ਯਾਰ ਗੁਰਬਾਣੀ ਪੜ੍ਹਦਾ, ਕਥਾਵਾਚਕ ਰਿਹਾ, ਮੈਂ ਤਾਂ ਕੀਰਤਨ ਕਰ ਲੈਂਦਾ। ਤੇ ਉੱਦਾਂ ਮੈਂ ਬੱਕਰੀਆਂ ਬੁੱਕਰੀਆਂ ਚੋਣ ਦੀ ਗੱਲ ਨਹੀਂ ਕਰਨੀ, ਜਿਵੇਂ ਚੰਨੀ ਸਾਹਿਬ ਕਹਿੰਦੇ ਸੀ, ਪਰ ਫੇਰ ਵੀ ਮੈਨੂੰ ਰਾਜਨੀਤੀ ਬਾਰੇ ਪਤਾ ਹੈ ਮਾੜਾ ਮੋਟਾ।